ਹਾਏ ਜਦੋਂ ਮੈਂ ਮੱਖਣ ਨਾ ਦਿੱਤਾ, ਹਾਏ ਜਦੋਂ ਮੈਂ ਮੱਖਣ ਨਾ ਦਿੱਤਾ।
ਜਨਮ ਅਸ਼ਟਮੀ ਦਾ।
ਅੱਜ ਅੱਜ ਮੰਗ ਅੱਜ ਦੇਸ਼ ਦੇ ਵਿੱਚ ਬਹੁਤ ਧੂਮ-ਧਾਮ ਨਾਲ ਆਪਣੇ ਹਿੰਦੂ ਧਰਮ ਦਾ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ। ਉਸ ਦੇ ਸੰਬੰਧ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਅੱਜ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਸਾਡੇ ਮੰਦਰ ਨੀਲਕੰਠ ਦੇ ਵਿੱਚ, ਜਿਹੜਾ ਵੀ ਚੁੰਗੀ ਚੁੰਗੀ ਖਾਨਾ ਰੋਡ ਤੇ ਆ, ਉਹਦੇ ਵਿੱਚ ਅਸੀਂ ਬਹੁਤ ਅੱਛੀ ਤਰ੍ਹਾਂ ਡੈਕੋਰੇਸ਼ਨ ਕਰਕੇ ਬੜੀ ਸ਼ਰਧਾ ਨਾਲ ਸਾਡੇ ਸਾਰੇ ਮੈਂਬਰ ਰਲ ਕੇ ਸਵੇਰ ਦੇ ਲੱਗੇ ਹੋਏ ਨੇ, ਉਹ ਪਤਾ ਮਹਾਰਾਜ ਦਾ ਨਾਂ ਕਰ ਰਹੇ ਨੇ।
ਕਿੰਨੇ ਦਿਨ ਲੱਗੇ ਤੁਹਾਨੂੰ ਮੰਦਿਰ ਦੀ ਸਜਾਵਟ ਕਰਨ?
ਸਾਨੂੰ ਘੱਟ ਤੋਂ ਘੱਟ ਅੱਠ ਦਿਨ ਲੱਗੇ। ਸਫਾਈ ਕਰਦੇ ਸਫਾਈ ਕਰਦੇ ਰਹੇ ਅਸੀਂ, ਸਭ ਦੀਆਂ ਸਫਾਈਆਂ ਕੀਤੀਆਂ, ਸਜਾਵਟਾਂ ਕੀਤੀਆਂ।
ਮੰਦਿਰ ਦੀ ਸਜਾਵਟ ਕੀ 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 ਖਾਸ ਤੁਹਾਡੇ ਮੰਦਿਰ ਦੇ ਵਿੱਚ ਜਿਹੜੀ ਝਾਕੀਆਂ ਤੁਸੀਂ ਬਣਾਈਆਂ?
ਅਸੀਂ ਬ- ਬ- ਰੱਥ ਬਣਾਇਆ ਜੀ, ਭਗਵਾਨ ਦੇ, ਰਾਧਾ ਕ੍ਰਿਸ਼ਨ ਜੀ ਰੱਥ ਤੇ ਬੈਠੇ ਆ, ਉਹ ਘੁੰਮ ਰਿਹਾ ਰੱਥ ਜੀ, ਤੇ ਬਾਕੀ ਭੋਲੇ ਸ਼ੰਕਰ ਜੀ ਬਣਿਆ। ਔਰ ਸਾਰੇ ਲੋਕੀ ਆਪਣੇ ਲੋਕੀ ਖੁਸ਼ੀ ਨਾਲ ਆ ਰਹੇ ਨੇ, ਆਪਣਾ ਤਿਉਹਾਰ ਮਨਾ ਰਹੇ ਆ ਜੀ।
ਕੀ ਨਾਮ ਤੁਹਾਡਾ?
ਕਮਲੇਸ਼ ਕੁਮਾਰ ਜੀ।